ਤੇ ਜੇ ਹਿੰਦੁਸਤਾਨ ਸਰਕਾਰ ਕੋਲੋਂ ਉੱਥੇ ਦੀਆਂ ਬਹੂ ਬੇਟੀਆਂ ਦੀ ਰਾਖੀ ਨਹੀਂ ਕੀਤੀ ਜਾ ਸਕਦੀ, ਉਹ ਐਲਾਨ ਕਰ ਦੇਣ ਕਿ ਅਸੀਂ ਰਾਖੀ ਨਹੀਂ ਕਰ ਸਕਦੇ, ਫਿਰ ਸਿੱਖ ਆਪਣੀਆਂ ਜਥੇਬੰਦੀਆਂ ਬਣਾਉਣ ਤੇ ਉਹਨਾਂ ਨਾਲ ਅਪਰੋਚ ਕੀਤੀ ਜਾਏ। ਫਿਰ ਸਿੱਖ ਨੂੰ ਅਥਾਰਟੀ ਦੇ ਦਿੱਤੀ ਜਾਏ ਵੀ ਜਿਹੜਾ ਇਹਨਾਂ ਦੀ ਇੱਜ਼ਤ ਲੁੱਟੇ, ਜਿਹੜਾ ਇਹਨਾਂ ਵੱਲ ਅੱਖ ਚੁੱਕ ਕੇ ਵੇਖੇ, ਤੁਸੀਂ ਨਿਬੜੋ। ਵੇਖੋ, ਇੱਕ 6 ਮਹੀਨੇ ਦੇ ਅੰਦਰ ਅੰਦਰ ਹਿੰਦੁਸਤਾਨ ਦਾ ਜਿਹੜਾ ਮਾਹੌਲ ਹੈ, ਉਹ ਬਿਲਕੁਲ ਸ਼ਾਂਤਮਈ ਹੋ ਸਕਦਾ ਹੈ।
ਦਸਤਾਰ ਵਾਲਾ ਤੇ ਸ਼ਾਇਦ
ਰੇਪਿਸਟ ਹੁੰਦੇ, ਇਹਨਾਂ ਦੀ ਕਿਤੇ ਨਾ ਕਿਤੇ ਐਂਟੀ ਸੋਸ਼ਲ ਪਰਸਨੈਲਿਟੀਜ਼ ਹੁੰਦੀਆਂ ਨੇ। ਇਹ ਲੋਕ ਦੂਜਿਆਂ ਨੂੰ ਦਰਦ ਦੇ ਕੇ ਆਪਣੇ ਆਪ ਦੇ ਵਿੱਚ ਬਹੁਤ ਖੁਸ਼ੀ ਮਹਿਸੂਸ ਕਰਦੇ ਨੇ। ਇਹ ਦੂਜਿਆਂ ਬਾਰੇ ਸੋਚਦੇ ਨਹੀਂ ਹੁੰਦੇ। ਅਗਰ ਆਪਾਂ ਰੇਪਿਸਟ ਦੀ ਸੋਚ ਦੀ ਗੱਲ ਕਰੀਏ, ਜਦੋਂ ਵੀ ਇਹ ਪਲਾਨ ਕਰਦਾ ਆ, ਰਾਈਟ, ਇਹ ਬਹੁਤ ਹੀ ਇਹਦੇ ਅੰਦਰ ਦਰਦਨਾਕ ਬੁਰੀਆਂ ਗੱਲਾਂ ਔਰ ਸਮਾਜ ਦੇ ਪ੍ਰਤੀ ਬਹੁਤ ਹੀ ਕੂੜਾ ਭਰਿਆ ਹੁੰਦਾ ਸੋਚ ਦੇ ਵਿੱਚ।
ਸਮਾਜ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਜਿਹੜੀਆਂ ਸਮੇਂ ਦੇ ਉੱਤੇ ਸ਼ਰਮਸ਼ਾਰ ਕਰਦੀਆਂ ਨੇ ਅਤੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਭਾਰਤ ਦੇ ਵਿੱਚ ਲਗਾਤਾਰ ਹੋ ਰਹੀਆਂ ਨੇ, ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਵਸਦੇ ਭਾਰਤ ਵੰਸ਼ੀ ਜਿਹੜੇ ਹੈਗੇ ਨੇ ਉਹਨਾਂ ਦਾ ਸਿਰ ਨੀਵਾਂ ਕੀਤਾ ਹੈ। ਅੱਜ ਅਸੀਂ ਹੈਗੇ ਹਾਂ ਨਿਊਯਾਰਕ ਦੇ ਵਿੱਚ ਅਤੇ ਨਿਊਯਾਰਕ ਦੇ ਵਿੱਚ ਅੱਜ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ, ਉਹਦੇ ਦੁੱਖ ਨੂੰ ਸਾਂਝਾ ਕੀਤਾ ਜਾ ਰਿਹਾ, ਉਹ ਲੜਕੀ ਜਿਸ ਨੂੰ ਕੋਲਕਾਤਾ ਦੇ ਵਿੱਚ ਜਿਹੜਾ ਹੈਵਾਨੀਅਤ ਦਾ ਸ਼ਿਕਾਰ ਬਣਾਇਆ ਗਿਆ। ਜਿਸ ਲੜਕੀ ਜਿਸ ਨੇ ਲੋਕਾਂ ਨੂੰ ਜ਼ਿੰਦਗੀ ਦੇਣੀ ਸੀ, ਉਹ ਇੱਕ ਰਾਤ ਜਿਹੜੀ ਹੈ ਆਪਣੀ ਜ਼ਿੰਦਗੀ ਦੇ ਲਈ ਜਿਹੜੀ ਹੈ ਤੜਫਦੀ ਰਹੀ ਅਤੇ ਉਹਦੇ ਸਰੀਰ ਨੂੰ ਇਸ ਤਰੀਕੇ ਨਾਲ ਜਿਹੜਾ ਜ਼ਖਮੀ ਕੀਤਾ ਗਿਆ ਕਿ ਕੋਈ ਜਾਨਵਰ ਨੂੰ ਵੀ ਉਸ ਤਰੀਕੇ ਨਾਲ ਜਿਹੜਾ ਜ਼ਖਮੀ ਨਾ ਕਰੇ। ਸੋ ਉਸ ਚੀਜ਼ ਦਾ ਦਰਦ ਲੈ ਕੇ ਅੱਜ ਜਿਹੜੇ ਨੇ ਸਾਡੇ ਭਾਰਤ ਦੇ ਜਿਹੜੇ ਲੋਕ ਹੈਗੇ ਨੇ, ਜਿਹੜੇ ਅਮਰੀਕਾ ਦੇ ਵਿੱਚ ਵਸਦੇ ਨੇ, ਉਹਨਾਂ ਨੇ ਉਸ ਦਰਦ ਨੂੰ ਜਿਹੜਾ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਉਹ ਇਸ ਕਰਕੇ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਜਿਹੜਾ ਇੱਥੋਂ ਦਾ ਸਮਾਜ ਹੈਗਾ, ਉਹ ਸਾਡੇ ਭਾਰਤ ਦੇ ਵੰਸ਼ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਲਾਹਨਤਾਂ ਪਾਉਂਦਾ ਹੈ ਕਿ ਤੁਸੀਂ ਆਪ ਤੇ ਵੱਡੇ ਸਮਾਜ ਦੇ ਵਿੱਚ ਜੀਂਦੇ ਹੋ, ਚੰਗੇ ਜਗ੍ਹਾ ਤੇ ਆ ਗਏ, ਲੇਕਿਨ ਤੁਹਾਡੇ ਪਿੱਛੇ ਵੇਖੋ ਕੀ ਹੋ ਰਿਹਾ, ਤੁਸੀਂ ਉਹਦੇ ਵਾਸਤੇ ਆਵਾਜ਼ ਕਿਉਂ ਨਹੀਂ ਚੁੱਕਦੇ? ਲੇਕਿਨ ਦੁੱਖ ਦੀ ਗੱਲ ਹੈ ਕਿ ਇਹੋ ਜਿਹੀ ਜਦੋਂ ਘਟਨਾਵਾਂ ਵਾਪਰਦੀਆਂ ਨੇ ਤੇ ਕਿਸੇ ਦੇ ਵਾਸਤੇ ਪੀਸ ਆਫ ਕੇਕ ਹੋ ਜਾਂਦੀਆਂ ਨੇ, ਕਿਉਂਕਿ ਇਹਦੇ ਉੱਤੇ ਰਾਜਨੀਤੀ ਹੁੰਦੀ ਹੈ। ਬਚਾਉਣ ਵਾਲੇ ਵੀ ਰਾਜਨੀਤਿਕ ਲੋਕ ਨੇ ਅਤੇ ਚੀਕਾਂ ਮਾਰਨ ਵਾਲੇ ਵੀ ਰਾਜਨੀਤਿਕ ਲੋਕ ਨੇ, ਲੇਕਿਨ ਇਨਸਾਫ ਦੇਣ ਵਾਲਾ ਕੋਈ ਨਹੀਂ ਹੁੰਦਾ। ਲੇਕਿਨ ਆਸ ਕਰਦੇ ਹਾਂ ਕਿ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਉਣਗੀਆਂ ਤਾਂ ਜਿਹੜੇ ਲੋਕ ਜਲੀਲ ਹੋ ਚੁੱਕੇ ਹੋਏ ਨੇ ਆਪਣੀ ਕਹਿ ਸਕਦੇ ਕਿ ਮਾਨਸਿਕਤਾ ਤੋਂ, ਉਹਨਾਂ ਨੂੰ ਥੋੜੀ ਸ਼ਰਮ ਆਏਗੀ ਕਿ ਕਿਸ ਤਰੀਕੇ ਨਾਲ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਦੁਨੀਆ ਭਰ ਦੇ ਵਿੱਚ ਜਿਹੜਾ ਤੁਹਾਡਾ ਪਿੱਛਾ ਨਹੀਂ ਛੱਡਦੀਆਂ ਤੇ ਤੁਹਾਨੂੰ ਜਿਹੜੀਆਂ ਨੇ ਤੁਹਾਨੂੰ ਦੁਹਾਈਆਂ ਦਿੰਦੀਆਂ ਨੇ ਕਿ ਤੁਸੀਂ ਬਚਾਓ ਉਹਨਾਂ ਧੀਆਂ ਨੂੰ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ ਕਿ ਅਸੀਂ ਧੀਆਂ ਨੂੰ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਵਧਣ ਦਾ ਮੌਕਾ ਦੇ ਰਹੇ ਹਾਂ। ਕਿਉਂਕਿ ਇਹੋ ਜਿਹੀਆਂ ਘਟਨਾਵਾਂ ਦੱਸਦੀਆਂ ਨੇ ਕਿ ਤੁਸੀਂ ਮਾਨਸਿਕ ਤੌਰ ਤੇ ਜਿਹੜਾ ਆਪਣੇ ਆਪ 'ਚ ਗੱਲਾਂ ਤੇ ਜਿੰਨੀਆਂ ਮਰਜ਼ੀ ਕਰ ਲਓ, ਲੇਕਿਨ ਤੁਸੀਂ ਅਜੇ ਤੱਕ ਉਹ ਸਮਝ ਨਹੀਂ ਪਾਏ ਕਿ ਤੁਸੀਂ ਧੀਆਂ ਨੂੰ ਇਨਸਾਫ ਜਿਹੜਾ ਕਿਸ ਤਰੀਕੇ ਨਾਲ ਦੇਣਾ ਹੈ।
Justice for, justice for, So when we first decided to do something around this issue, I was perplexed, like many of you guys here, right? We're like, can we organize? How many people will show up? 5, 10, 15. Punjabi sister Ramandeep Kaur, who's a mental health counselor, a social worker, she reached out. She said, "Paji, whether we are able to make a difference or not, ਸਾਨੂੰ ਕੁਝ ਕਰਨਾ ਚਾਹੀਦਾ ਹੈ। ਭਾਵੇਂ ਆਪਾਂ ਤੋਂ ਛੋਟੀ ਜਿਹੀ ਆਵਾਜ਼ ਬੁਲੰਦ ਕਰੀਏ, ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ।" ਤੇ ਫਿਰ ਆਪਾਂ ਦਲੇਰ ਅੰਕਲ ਨੂੰ ਫੋਨ ਕੀਤਾ ਸੀ ਕਿ ਲੋਕ ਸਾਨੂੰ ਕੁਛ ਅਸੀਂ ਕਰ ਸਕਦੇ ਹਾਂ, ਤੇ ਉਹਨਾਂ ਨੇ ਬਿਨਾਂ ਸੋਚੇ ਕਹਿੰਦੇ 100%। So thank you so much for always standing in solidarity for this cause. I would like, before we
ਜਿਹੜਾ ਰਾਜੇ ਸ਼ੀਂਹ ਮੁਕੱਦਮ ਕੁੱਤੇ ਧਰਮ ਪੰਖ ਨਾ ਉਡਰਿਆ। ਜਿਹੜੇ ਜਦੋਂ ਸਰਕਾਰਾਂ ਚੰਗੀਆਂ ਨਾ ਹੋਣ ਜਾਂ ਇਨਸਾਫ ਨਾ ਕਰ ਸਕਦੀਆਂ ਹੋਣ, ਤਾਂ ਜਿਹੜੇ ਇਵੇਂ ਦੇ ਜਿਹੜੇ ਮੁੱਦੇ ਹਨ, ਉਹ ਉੱਠਦੇ ਰਹਿੰਦੇ ਹਨ। ਕਈ ਵਾਰ ਅੱਗੇ ਤੋਂ ਅੱਗੇ ਜਿਹੜੇ ਲੋਕਾਂ ਨੂੰ, ਜਿਹੜੇ ਇਵੇਂ ਦੇ ਬੰਦੇ ਹਨ, ਉਹਨਾਂ ਨੂੰ ਉਹ ਫਿਰ ਇਵੇਂ ਦੇ ਕੰਮ ਕਰਦੇ ਹਨ। ਇਸ ਕਰਕੇ ਜਿਸ ਤਰ੍ਹਾਂ ਉਸ ਦੀ ਮਾਂ ਨੇ ਇੱਕ ਬਿਆਨ ਦਿੱਤਾ, ਜਿਹੜਾ ਕੱਲ੍ਹ ਸਵੇਰੇ ਬਿਆਨ ਆਇਆ, ਉਹਦੇ 'ਚ ਇਹ ਸੀ, ਉਹਨੇ ਕਿਹਾ ਵੀ ਜੇ ਇੱਕ ਵੀ ਦਸਤਾਰ ਵਾਲਾ ਸਿੱਖ ਉੱਥੇ ਕੋਈ ਹੁੰਦਾ, ਇੱਕ ਵੀ ਦਸਤਾਰ ਵਾਲਾ ਹੁੰਦਾ ਤੇ ਸ਼ਾਇਦ ਮੇਰੀ ਧੀ ਨਾਲ ਇਹ ਕੁਛ ਨਾ ਹੁੰਦਾ। ਤਾਂ ਸਾਡਾ ਜਿਹੜਾ ਇਤਿਹਾਸ ਹੈ ਸਿੱਖਾਂ ਦਾ, ਤੁਸੀਂ ਜਾਣਦੇ ਹੋ, ਸਾਡਾ ਇਤਿਹਾਸ ਇਵੇਂ ਦਾ ਹੈ, ਜਦੋਂ ਜੰਗ ਯੁੱਧਾਂ 'ਚ ਜਦੋਂ ਮੁਗਲ ਆ ਕੇ ਉੱਥੋਂ ਦੀ ਜਦੋਂ ਬਹੂ ਬੇਟੀਆਂ ਨੂੰ ਲੁੱਟ ਕੇ ਲੈ ਕੇ ਜਾਂਦੇ ਸੀ, ਤਾਂ ਸਾਡੇ ਸਿੱਖ ਉੱਥੋਂ ਰਾਹ 'ਚ ਛੁਡਾ ਕੇ ਤਾਂ ਉਹਨਾਂ ਦੇ ਘਰਾਂ ਘਰਾਂ 'ਚ ਪਹੁੰਚਾਉਂਦੇ ਸੀ। ਅੱਜ ਵੀ ਸਾਡੇ ਤੇ ਉਹੀ ਵਿਸ਼ਵਾਸ ਲੋਕਾਂ ਦਾ ਬਣਿਆ, ਉਹ ਇਵੇਂ ਦਾ ਵਿਸ਼ਵਾਸ ਬਣਿਆ ਰਹੇ। ਉਸ ਪਰਿਵਾਰ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਅਸੀਂ ਸਾਰੇ ਸਿੱਖ ਕੌਮ ਤੁਹਾਡੇ ਨਾਲ ਖੜ੍ਹੇ ਹਾਂ, ਹੋਰ ਵੀ ਕਮਿਊਨਿਟੀਆਂ ਤੁਹਾਡੇ ਨਾਲ ਖੜ੍ਹੀਆਂ ਹਨ। ਕੋਈ ਗੱਲ ਨਹੀਂ, ਜੇ ਉਹਨਾਂ ਨੇ ਕੀਤਾ ਤੇ ਅਸੀਂ ਇਹ ਮੰਗ ਕਰਾਂਗੇ ਉਹਨਾਂ ਨੂੰ ਫਾਂਸੀ ਹੋਵੇ ਜਿਨ੍ਹਾਂ ਨੇ ਇਹ ਕੀਤਾ, ਅੱਗੇ ਵਾਸਤੇ ਇਵੇਂ ਦਾ ਕੋਈ ਕੰਮ ਨਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਡਾਕਟਰ ਮਮਤਾ ਜੋ ਆਪਾਂ ਦੇਖਿਆ ਕਲਕੱਤੇ ਵਿੱਚ, ਉਸ ਦਰਿੰਦਿਆਂ ਨੇ ਉਸ ਆਪਣੀ ਬੇਟੀ, ਆਪਣੀ ਭੈਣ ਨਾਲ ਕਿੱਦਾਂ ਉਹਨੇ ਬਹੁਤ ਜ਼ਿਆਦਾ ਹੀ ਆਪਾਂ ਕਹਿ ਨਹੀਂ ਸਕਦੇ ਕਿੱਦਾਂ ਉਸ ਕੁੜੀ ਨਾਲ ਕੀਤਾ ਵਿਚਾਰੀ ਨਾਲ। ਆਪਾਂ ਜਦੋਂ ਟੀਵੀ ਤੇ ਦੇਖਿਆ ਤੇ ਬਹੁਤ ਹੀ ਦੁੱਖ ਲੱਗਾ। ਤੇ ਕੁੜੀਆਂ ਆਪਾਂ ਸਾਰੇ ਬਾਹਰ ਆਪਾਂ ਪੜ੍ਹਾਉਂਦੇ ਹਾਂ, ਹੋਸਟਲਾਂ ਜਾਂਦੀਆਂ ਨੇ ਪੜ੍ਹਨ ਵਾਸਤੇ, ਮੈਡੀਕਲ ਦੀ ਕੁੜੀਆਂ ਕਰਦੀਆਂ ਨੇ, ਸਾਰਿਆਂ ਬਾਹਰ ਜਾਣਾ ਪੈਂਦਾ ਹੈ। ਆਪਾਂ ਸੋਚੀਏ ਜੇ ਕਿਸੇ ਆਪਣੀ ਧੀ ਭੈਣ ਨਾਲ ਹੁੰਦਾ ਹੋਵੇ ਤੇ ਆਪਾਂ ਕੀ ਕਰ ਸਕਦੇ ਹਾਂ, ਕੀ ਹੋਏਗਾ ਉਸ ਮਾਂ ਪਿਓ ਨਾਲ, ਉਸ ਕਿਸੇ ਭਰਾ ਨਾਲ? ਕਿਸੇ ਦੀ ਕੁੜੀ ਸੀ ਉਹ ਵਿਚਾਰੀ, ਕਿਸੇ ਦੀ ਬੇਟੀ ਸੀ। ਬਹੁਤ ਹੀ ਦੁੱਖ ਘਟਨਾ ਦੀ ਘਟਨਾ ਹੈ ਹੋਈ ਉਸ ਬੇਟੀ ਨਾਲ। ਅਸੀਂ ਉਸ ਬੇਟੀ ਨਾਲ, ਉਹਦੇ ਪਰਿਵਾਰਾਂ ਨਾਲ, ਉਹਦੇ ਭੈਣ ਭਰਾਵਾਂ ਨਾਲ ਸਾਰੇ ਇੱਥੇ ਖੜ੍ਹੇ ਹਾਂ।
ਰਲ ਕੇ ਜੋ ਅੱਜ ਅਸੀਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਉਹਨਾਂ ਦੀ ਕੈਂਡਲ ਵਿਜਿਲ ਕਰ ਰਹੇ ਹਾਂ। ਅਸੀਂ ਉਹਨਾਂ ਨੂੰ, ਬੇਟੀ ਨੂੰ, ਉਸ ਭੈਣ ਨੂੰ, ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਬੜੀ ਦੁਖਦਾਈ ਖਬਰ ਹੈ। ਉਸ ਬੇਟੀ ਦੇ ਨਾਲ ਜਿੱਦਾਂ ਬਲਾਤਕਾਰ ਕੀਤਾ ਗਿਆ, ਜਿਸ ਢੰਗ ਨਾਲ ਉਹਨੂੰ ਕਤਲ ਕੀਤਾ ਗਿਆ, ਇਹ ਸੁਣ ਕੇ ਰੌਂਗਟੇ ਖੜ੍ਹੇ ਹੁੰਦੇ ਨੇ। ਤੇ ਸਾਨੂੰ ਇਹ ਯਾਦ ਆਉਂਦਾ ਕਿ ਜੇ ਰਾਵਣ ਦੀਆਂ ਗੱਲਾਂ ਕਰਨ ਵਾਲੇ ਸੀ ਲੋਕੀ, ਅੱਜ ਤੱਕ ਉਹਨੂੰ ਸਾੜਦੇ ਨੇ, ਤੇ ਜੇ ਇਹਨਾਂ ਨੂੰ ਨਿਆਂ ਨਹੀਂ ਦਿੱਤਾ ਜਾਂਦਾ ਤੇ ਮੈਂ ਸਮਝਦਾ ਫਿਰ ਤਾਂ ਗੱਲ ਹੋਏਗੀ ਜੇ ਹਿੰਦੁਸਤਾਨ ਵਿੱਚ ਵੀ ਐਸੇ ਕਾਨੂੰਨ ਬਣਨ ਕਿ ਇਹੋ ਜਿਹੇ ਜ਼ਾਲਮਾਂ ਨੂੰ ਸੜਕ ਤੇ ਖੜ੍ਹਾ ਕਰਕੇ ਚੌਂਕ ਵਿੱਚ ਗੋਲੀਆਂ ਨਾਲ ਉਡਾਇਆ ਜਾਏ। ਤੇ ਮੈਂ ਤਾਂ ਇਹ ਗੱਲ ਕਹਿਣਾ ਕਿ ਸਿੱਖ ਵਿਰਸੇ ਦਾ ਇਤਿਹਾਸ ਬੜਾ ਮਹਾਨ ਹੈ ਤੇ ਸਾਨੂੰ ਪਤਾ ਹੈ ਕਿ ਜਦੋਂ ਬਹੂ ਬੇਟੀਆਂ ਨੂੰ ਜਬਰਨ ਚੁੱਕ ਕੇ ਮੁਗਲ ਜਾਂਦੇ ਸੀ ਤੇ ਸਿੰਘ ਉਹਨਾਂ ਨੂੰ ਰੋਕਦੇ ਸਨ ਤੇ ਬਾਇੱਜ਼ਤ ਉਹਨਾਂ ਦੇ ਘਰਾਂ 'ਚ ਲੈ ਕੇ ਆਉਂਦੇ ਸੀ। ਤੇ ਜੇ ਹਿੰਦੁਸਤਾਨ ਸਰਕਾਰ ਕੋਲੋਂ ਉੱਥੇ ਦੀਆਂ ਬਹੂ ਬੇਟੀਆਂ ਦੀ ਰਾਖੀ ਨਹੀਂ ਕੀਤੀ ਜਾ ਸਕਦੀ, ਉਹ ਐਲਾਨ ਕਰ ਦੇਣ ਕਿ ਅਸੀਂ ਰਾਖੀ ਨਹੀਂ ਕਰ ਸਕਦੇ, ਫਿਰ ਸਿੱਖ ਆਪਣੀਆਂ ਜਥੇਬੰਦੀਆਂ ਬਣਾਉਣ ਤੇ ਉਹਨਾਂ ਨਾਲ ਅਪਰੋਚ ਕੀਤੀ ਜਾਏ। ਫਿਰ ਸਿੱਖਾਂ ਨੂੰ ਅਥਾਰਟੀ ਦੇ ਦਿੱਤੀ ਜਾਏ ਵੀ ਜਿਹੜਾ ਇਹਨਾਂ ਦੀ ਇੱਜ਼ਤ ਲੁੱਟੇ, ਜਿਹੜਾ ਇਹਨਾਂ ਵੱਲ ਅੱਖ ਚੁੱਕ ਕੇ ਵੇਖੇ, ਤੁਸੀਂ ਨਿਬੜੋ। ਵੇਖੋ, ਇੱਕ 6 ਮਹੀਨੇ ਦੇ ਅੰਦਰ ਅੰਦਰ ਹਿੰਦੁਸਤਾਨ ਦਾ ਜਿਹੜਾ ਮਾਹੌਲ ਹੈ ਉਹ ਬਿਲਕੁਲ ਸ਼ਾਂਤਮਈ ਹੋ ਸਕਦਾ ਹੈ, ਕੋਈ ਜੁਰਤ ਨਹੀਂ ਕਰ ਸਕੇਗਾ ਕਿਸੇ ਨੂੰ ਹੱਥ ਚੁੱਕਣ ਦੀ। ਤੇ ਜੇ ਹਿੰਦੁਸਤਾਨ ਦੀ ਸਰਕਾਰ ਨਿਆਂ ਨਹੀਂ ਦੇ ਸਕਦੀ ਨਾ, ਤੇ ਉਹ ਸਿੱਖਾਂ ਦੇ ਹਵਾਲੇ ਕਰਦਾ ਹੈ, ਫਿਰ ਨਿਆਂ ਸਿੱਖ ਲੈਣ ਜਾਂਦੇ ਨੇ।
Now, right now, our voice is for we need a justice in publicly. And we need a proper law, accountability. We need a proper action. So we all are women. We are not ready to see again and again gang rape with murder, domestic violence. Now we are raising a voice ourselves. So girls, you should also learn to be self-defense mechanism. You should also be learn new training, how you can protect yourself. If our government is failure, you should know how you can take yourself. So
I stand here not because I am a representative of my nation, my people, or my community. I stand here because I'm just an individual. I am a mother and I am a daughter. I am a proud survivor of domestic violence myself. The pain, I cannot relate to what our dear precious Behen felt. But if you're a woman, and as I speak as a woman, we know that the challenges of being a woman is not easy. When we walk the streets, sometimes just walking the streets, we are invaded by what our own brothers, men, by their words, as we say, they hustle us in Guyanese, right?
How do we feel? Uncomfortable, because are we not mothers, daughters, wives, and significant others to someone? When we walk the streets, we want to feel safe, much less when we live in our home, we want to feel that safeness. When we work in our work environment, we want to feel that safeness. How do we as women go about living our lives on a day-to-day basis, knowing that we are not safe? We live in a world today, and I speak in general, where we have monsters in friendly faces. We have monsters in spouses. We have monsters in brothers, cousins. Don't we not, ladies? But guess what? We as women have to take a stand together. There's a simple saying that goes like this: united we stand, divided we fall. Not being biased to the male, but speaking as a woman, a mother, and a daughter, if we don't stand for each other, who is going to stand for us?
Everybody feels the pain that this should not happen. India is a old country and where the women are respected in all the time. And our Prime Minister say that we are the world group. And when we see such like happening, so it's a really matter of shame. If we cannot protect our citizen, we cannot protect our kids, we cannot protect our girls, so what is the greatness?
This is such a hard moment for me because we were actually born out of a tragedy like this that was not paid attention to by our own community. And when there were no voices being raised for the lives of our sister who was killed, Gayatri Hardat, we became the leaders that we needed in this moment, right? And that's what all of you are doing here today. And so I'm really heartened by that. And I also want to share that many of you have spoken today, and I want to thank everyone, including the men, for speaking. But when you hear the women speak, you hear the pain, the sorrow, the agony in our voices. And why is that? Because we are asking ourselves, are we next?
We are asking ourselves every time we walk down the street, are we next? When it's nighttime and I'm coming into my house, I'm struggling to get my keys, am I next? The other day, I was doing outreach for our domestic violence services, and I had a group of ladies with me doing outreach. I had to leave them. And I texted Japneet to say, can you pass by? Because they are actually being sexually harassed by men as they're trying to give out domestic violence resources. So this is not just a problem back home. This is a problem here in our backyards, and we can do something about it, right? And this is not about the violence alone. I'm a lawyer. I believe in the power of the law. I know that we need them. And guess what? The law is not enough. It's what's in our hearts. It's what's in our minds. It's what is in our culture. So we need to stop this. When a baby boy is born, it's a blessing, right? When a baby girl is born, how do we think about it? It's a burden, right? We need to stop that. We need to stop teaching girls to be submissive and quiet and teaching boys to be assertive and aggressive, because guess what? That aggression won't stop, and it won't stop, and it won't stop until women's lives are taken and women are not trained to stand up for themselves. I agree with the sister who spoke earlier. We need to learn self-defense. Yes, but we cannot only teach women to not get raped. We have to also teach boys not to rape, right?
People of Calcutta I grew up with. So it is a shock. But it's not only about Calcutta that this happens. This could have happened anywhere. It did happen in Delhi a couple of years back, like how 2012, right?
Yes, 2012.
And after that too, many cases have been happened.
Yes, 2000.
In fact, one of the posts that I came across was another girl was raped while protesting for Momita. So what does it need? We need to change. She was not raped. He raped her. That's what is important. He raped her. He murdered her. It's him who has to change, not her. I hope, I'm thankful for Japneet and also the community for coming together, for raising this awareness. We hope that we can create a better future for each one of us, for every woman, for every sister, for every girl in our society. It is important.
ਨਿਉਟਿਆਂ ਦੀ ਓਟ ਗੁਰੂ ਗਰੀਬ ਨਵਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਡਾਕਟਰ ਮਮੀਤਾ ਕਲਕੱਤਾ ਤੋਂ, ਜਿਨ੍ਹਾਂ ਦੇ ਆਤਮਿਕ ਸ਼ਾਂਤੀ ਲਈ ਸਮੂਹ ਸੰਗਤਾਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਬਾਣਾ ਸਿੱਖ ਸੈਂਟਰ ਵਿਖੇ ਬਾਹਰ ਇਕੱਤਰ ਹੋ ਕੇ ਵੱਡੀ ਤਾਦਾਦ ਵਿੱਚ ਸੰਗਤਾਂ ਪਹੁੰਚੀਆਂ ਨੇ। ਸਤਿਗੁਰੂ ਇਹਨਾਂ ਸਾਰਿਆਂ ਨੇ ਅਰਦਾਸ ਕੀਤੀ ਔਰ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ ਤੇ ਵਕਤ ਦੇ ਜਿਨ੍ਹਾਂ ਦਰਿੰਦਿਆਂ ਨੇ ਇਹ ਦੁਨੀਆ ਦੇ ਅੰਦਰ ਕਾਰਨਾਮੇ ਕੀਤੇ ਨੇ, ਉਹਨਾਂ ਨੂੰ ਸਜ਼ਾ, ਸਖਤ ਤੋਂ ਸਖਤ ਸਜ਼ਾ ਦੇਣੀ। ਸਤਿਗੁਰੂ ਜੀ ਆਪਣੇ ਚਰਨਾਂ ਨਾਲ ਇਸ ਪਰਿਵਾਰ ਨੂੰ ਜੋੜਨਾ, ਭਾਣਾ ਮੰਨਣ ਦਾ ਬਲ ਬਖਸ਼ਣਾ ਸਮੁੱਚੀ ਕਾਇਨਾਤ ਨੂੰ, ਤੇ ਅੱਗੇ ਵਾਸਤੇ ਆਉਣ ਵਾਲੇ ਸਮੇਂ ਵਿੱਚ ਸਤਿਗੁਰੂ ਜੀ ਸਮੁੱਚੀ ਜਗਤ ਨੂੰ ਇਹਨਾਂ ਦੀ ਰੱਖਿਆ ਕਰੋ ਤਾਂ ਕਿ ਇਹਨਾਂ ਬੱਚਿਆਂ ਨੂੰ ਹੋਣਹਾਰ ਜੀਵਨ ਮਿਲ ਕੇ ਆਪ ਜੀ ਦੇ ਚਰਨਾਂ ਵਿੱਚ ਸਮਰਪਿਤ ਹੋ ਸਕਣ। ਤੇ ਅਰਦਾਸ ਕੀਤੀ ਹੋਈ ਆਪਣੇ ਚਰਨਾਂ 'ਚ ਪ੍ਰਵਾਨ ਕਰਨੀ, ਸਰਬੱਤ ਦੀਆਂ ਹਾਜ਼ਰੀਆਂ ਆਪਣੇ ਚਰਨਾਂ 'ਚ ਪ੍ਰਵਾਨ ਕਰਨੀਆਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਆਪ ਜੀ ਨੂੰ ਇਹ ਜ਼ਰੂਰ ਦੱਸਣਾ ਚਾਹਾਂਗੀ ਕਿ ਮੈਂ ਵੀ ਇੱਕ ਮੈਂਟਲ ਹੈਲਥ ਕਾਉਂਸਲਰ ਆ, ਮੈਂ ਇੱਕ ਸਾਈਕੋਲੋਜਿਸਟ ਆ ਔਰ ਇੱਕ ਮਨੋਵਿਗਿਆਨਿਕ ਚੀਜ਼ ਨੂੰ ਸਮਝ ਸਕਦਾ ਹੈ ਕਿ ਜੋ ਰੇਪਿਸਟ ਹੁੰਦੇ, ਇਹਨਾਂ ਦੀ ਕਿਤੇ ਨਾ ਕਿਤੇ ਐਂਟੀ ਸੋਸ਼ਲ ਪਰਸਨੈਲਿਟੀਜ਼ ਹੁੰਦੀਆਂ ਨੇ। ਇਹ ਲੋਕ ਦੂਜਿਆਂ ਨੂੰ ਦਰਦ ਦੇ ਕੇ ਆਪਣੇ ਆਪ ਦੇ ਵਿੱਚ ਬਹੁਤ ਖੁਸ਼ੀ ਮਹਿਸੂਸ ਕਰਦੇ ਨੇ। ਇਹ ਦੂਜਿਆਂ ਬਾਰੇ ਸੋਚਦੇ ਨਹੀਂ ਹੁੰਦੇ। ਅਗਰ ਆਪਾਂ ਰੇਪਿਸਟ ਦੀ ਸੋਚ ਦੀ ਗੱਲ ਕਰੀਏ, ਜਦੋਂ ਵੀ ਇਹ ਪਲਾਨ ਕਰਦਾ ਆ, ਰਾਈਟ, ਇਹ ਬਹੁਤ ਹੀ ਇਹਦੇ ਅੰਦਰ ਦਰਦਨਾਕ ਬੁਰੀਆਂ ਗੱਲਾਂ ਔਰ ਸਮਾਜ ਦੇ ਪ੍ਰਤੀ ਬਹੁਤ ਹੀ ਕੂੜਾ ਭਰਿਆ ਹੁੰਦਾ ਸੋਚ ਦੇ ਵਿੱਚ। ਸੋ ਮੇਰੀ ਸੋਚ, ਇਹ ਮੇਰੀ ਆਵਾਜ਼ ਉਠਾਉਣ ਦਾ ਮਕਸਦ ਇਹੀ ਆ ਕਿ ਸਾਨੂੰ ਕਿਤੇ ਨਾ ਕਿਤੇ ਸੈਲਫ ਡਿਫੈਂਸ ਸਿੱਖਣ ਦੀ ਜ਼ਰੂਰਤ ਆ ਅੱਜ ਦੇ ਸਮੇਂ ਦੇ ਵਿੱਚ। ਫੋਰ ਐਗਜ਼ਾਮਪਲ ਲਾਈਕ ਆ ਗੱਤਕਾ, ਕੋਈ ਇੱਦਾਂ ਦੀ ਟ੍ਰੇਨਿੰਗਸ ਹੋਣੀਆਂ ਚਾਹੀਦੀਆਂ ਨੇ, ਕੁਝ ਇੱਦਾਂ ਦੇ ਆਊਟਸਾਈਡ ਸਿਸਟਮ ਹੋਣਾ ਚਾਹੀਦਾ, ਕੋਈ ਆਰਗੇਨਾਈਜੇਸ਼ਨ ਹੋਣੀਆਂ ਚਾਹੀਦੀ ਜਿੱਥੇ ਸਾਨੂੰ ਕੁਝ ਸਿੱਖਣ ਨੂੰ ਮਿਲੇ ਆਪਣੀ ਪ੍ਰੋਟੈਕਸ਼ਨ ਦੇ ਲਈ।
ਅੱਜ ਆਪਾਂ ਇਕੱਠੇ ਹੋਏ ਹਾਂ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਬਾਹਰ ਤੇ ਅਸੀਂ ਮੇਕ ਸ਼ੋਰ ਕਰਨਾ ਕਿ ਜਿਹੜੀ ਘਟਨਾ ਹੋਈ ਹੋਣੀ ਇੰਡੀਆ, ਉਹ ਨਿਊਜ਼ ਰਹਿ ਕੇ ਨਾ ਰਹਿ ਜੇ, ਰਾਈਟ? ਇਹ ਪਹਿਲੀ ਵਾਰੀ ਨਹੀਂ ਹੋਇਆ ਜਿੱਥੇ ਆਪਣੀ ਕੋਈ ਧੀ ਜਾਂ ਭੈਣ ਨੂੰ ਇਦਾਂ ਡੈਵਸਟੇਸ਼ਨ ਥਰੂ ਦੌੜਨਾ ਪਿਆ, ਰਾਈਟ? ਇਹ ਪਹਿਲਾਂ ਵੀ ਕਾਫੀ ਵਾਰ ਆਪਾਂ ਕਾਫੀ ਸਾਲ ਪਹਿਲਾਂ ਵੀ ਨਿਊਜ਼ ਸੁਣੀ ਸੀ ਕਿ ਇੱਕ ਹੋਰ ਧੀ ਨਾਲ ਇੱਦਾਂ ਹੋਇਆ ਤੇ ਇਹ ਇੱਕ ਉੱਦਾਂ ਦੀ ਕਹਾਣੀ ਹੈ ਜਿਹੜੀ ਚਲੋ ਇਹ ਨਿਊਜ਼ ਸਾਹਮਣੇ ਆਈ, ਪਰ ਕਿੰਨੀਆਂ ਆਪਣੀਆਂ ਭੈਣਾਂ ਤੇ ਕੁੜੀਆਂ ਜਿਹੜੀਆਂ ਉੱਥੇ ਹੈਗੀਆਂ ਨੇ, ਸਟਰਗਲ ਕਰ ਰਹੀਆਂ ਨੇ ਸਾਇਲੈਂਸ ਦੇ ਵਿੱਚ। ਸੋ ਅਸੀਂ ਜਦੋਂ ਮੈਨੂੰ ਇਹ ਭੈਣਾਂ ਨੇ ਮੈਨੂੰ ਮੈਸੇਜ ਕੀਤਾ ਕਿ ਲਿਸਨ, ਅਸੀਂ ਕੁਝ ਕਰੀਏ, ਅਸੀਂ ਰੈਲੀ ਆਰਗੇਨਾਈਜ਼ ਕਰੀਏ, I had to make sure us as men, we had to stand in solidarity and in allyship with them. ਤੇ ਜਿੱਦਾਂ ਆਪਾਂ ਹੁਣੀ ਜ਼ਿਕਰ ਕਰਦੇ ਪਏ ਸੀ ਕਿ ਆਪਾਂ ਇੱਥੇ ਨਿਊਯਾਰਕ 'ਚ ਰਹਿ ਰਹੇ ਹਾਂ, ਅਸੀਂ ਕਈ ਵਾਰੀ ਭੁੱਲ ਜਾਂਦੇ ਕਿ ਪਿੱਛੇ ਕੀ ਹੋ ਰਿਹਾ, ਪਰ we need to make sure we take care our family back home too. ਕੋਈ ਨਾ ਕੋਈ, ਕੋਈ ਵੀ ਆਪਣੀ ਫੈਮਿਲੀ 'ਚ ਕੋਈ ਹੈਗਾ ਹਜੇ ਉੱਥੇ ਵੀ, ਉਹ ਸਾਡੀ ਮਦਰਲੈਂਡ ਹੈ, ਰਾਈਟ? ਆਪਾਂ ਉੱਥੋਂ ਉਹ ਛੱਡ ਕੇ ਇੱਥੇ ਆਏ ਹਾਂ, ਪਰ ਇਹ ਮਤਲਬ ਇਹ ਨਹੀਂ ਕਿ ਆਪਾਂ ਉੱਥੇ ਭੁੱਲ ਜਾਈਏ ਜੋ ਵੀ ਹੋ ਰਿਹਾ। So it's very important that ਆਪਾਂ, even though we live in New York City, that we come together as a community to raise awareness and we make sure we educate our brothers that, listen, this is not the way, This is not the way you go about your feelings or try to oppose yourself aggressively on any woman. That's not right. So that's why we're here as men, standing with our sisters to raise awareness today. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਮਰੀਕਾ ਦੇ ਸ਼ਹਿਰ ਨਿਊਯਾਰਕ ਦੀ ਇੱਕ ਨੁੱਕਰ ਦੇ ਉੱਤੋਂ ਜਿਹੜੀ ਆਵਾਜ਼ ਚੁੱਕੀ ਜਾ ਰਹੀ ਹੈ। ਆਸ ਕਰਦੇ ਹਾਂ ਕਿ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਭਾਰਤਵੰਸ਼ੀ ਹੈਗੇ ਨੇ, ਜਿਨ੍ਹਾਂ ਨੇ ਵੱਖ-ਵੱਖ ਮੁਲਕਾਂ ਦੀ ਸਿਟੀਜ਼ਨ ਲਈ ਹੋਈ ਹੈ, ਉਹ ਥੋੜਾ ਜਿਹਾ ਇਸ ਬਾਰੇ ਆਵਾਜ਼ ਚੁੱਕਣਗੇ ਤੇ ਜਿਹੜੇ ਨੁਮਾਇੰਦੇ, ਪੋਲੀਟੀਕਲ ਨੁਮਾਇੰਦੇ ਨੇ, ਉਹਨਾਂ ਦੀ ਮੇਲ ਜੋਲ ਹੈਗਾ, ਉਹਨਾਂ ਨੂੰ ਥੋੜਾ ਜਿਹਾ ਇਹ ਦੱਸਣ ਦੀ ਕੋਸ਼ਿਸ਼ ਕਰਨਗੇ, ਕੁਛ ਤਾਂ ਸ਼ਰਮ ਕਰੋ, ਹੋਰ ਕਿੰਨਾ ਕੁ ਤੁਸੀਂ ਧੀਆਂ ਦੀ ਇਸ ਤਰੀਕੇ ਨਾਲ ਬੇਅਦਬੀ ਕਰਕੇ ਉਹਦੇ ਤੇ ਰਾਜਨੀਤੀ ਕਰੋਗੇ ਤੇ ਕਿੰਨੀਆਂ ਕੁ ਨੂੰ ਹੋਰ ਜਿਹੜਾ ਬੇਪਤ ਕਰੋਗੇ। ਮੈਂ ਮਨੀਸ਼ ਪਿਆਲਾ, ਨਿਊਯਾਰਕ ਤੋਂ।